ਨਮਸਕਾਰ ਜੀ, welcome Samana Today news. ਪਿੰਡ ਕਾਨਗੜ ਦੀ ਪੰਚਾਇਤ ਵੱਲੋਂ ਮਹੰਤਾਂ ਦਾ ਪਾਇਆ ਮਤਾ। ਸਮਾਣਾ ਦੇ ਨਾਲ ਲੱਗਦੇ ਪਿੰਡ ਕਾਹਨਗੜ੍ਹ ਭੂਤਨਾ ਵਿੱਚ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਕਿ ਪਿੰਡ ਵਿੱਚ ਵਿਆਹ ਸ਼ਾਦੀ ਵਾਲੇ ਘਰ ਜਾਂ ਮੁੰਡਾ ਹੋਣ ਤੇ ਮਹੰਤਾਂ ਵੱਲੋਂ ਜਬਰੀ ਜ਼ਿਆਦਾ ਪੈਸੇ ਲਿੱਤੇ ਜਾਂਦੇ ਹਨ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਜਿਸ ਨੂੰ ਦੇਖਦੇ ਪਿੰਡ ਦੇ ਸਰਪੰਚ ਦਵਿੰਦਰ ਸਿੰਘ ਵੱਲੋਂ ਮਤਾ ਪਾਇਆ ਹੈ ਕਿ ਬੀਸੀ ਨੂੰ ਇੱਕੀ ਸੌ ਰੁਪਈਆ ਅਤੇ ਜਨਰਲ ਨੂੰ ਇਕਵੰਜਾ ਸੌ ਰੁਪਈਆ ਦੇਣਾ ਹੋਵੇਗਾ। ਉਹਨਾਂ ਨੇ ਅੱਜ ਮਤੇ ਦੀ ਕਾਪੀ ਐਸਡੀਐਮ ਤਰਸੇਮ ਚੰਦ ਨੂੰ ਦਿੱਤੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਦਵਿੰਦਰ ਸਿੰਘ ਜੀ, ਸਰਪੰਚ ਕਾਨ
ਸਿੰਘ, ਕਿਹੜੇ ਪਿੰਡ ਸਰਪੰਚ ਹੋ ਸੀ?
ਕਾਨਗੜ੍ਹ ਭੂਤਨਾ ਜੀ।
ਜਿਹੜੇ ਮਹੰਤਾਂ ਨੇ ਪੰਚਾਇਤ ਵੱਲੋਂ ਜੋ ਫੈਸਲਾ ਕੀਤਾ ਗਿਆ ਹੈ, ਜੇ ਮਤਲਬ ਕਿ ਗਿਆਰਾਂ ਗਿਆਰਾਂ ਵੀਹ ਵੀਹ ਹਜ਼ਾਰ ਰੁਪਏ ਮੰਗਦੇ ਸੀ, ਠੀਕ ਹੈ ਨੀ, ਖੁਸ਼ੀ ਵਿੱਚ ਯਾਰ ਮੁੰਡਾ ਬਣ ਕੀ ਕਿ ਤੁਸੀਂ ਫੈਸਲਾ ਕੀਤਾ ਹੈ?
ਹਾਂਜੀ। ਹਾਂਜੀ ਹਾਂਜੀ। ਅਸੀਂ ਸਾਰੀ ਗ੍ਰਾਮ ਪੰਚਾਇਤ ਨੇ ਪਿੰਡ ਇਕੱਠੇ ਹੋਏ ਸੀ ਤੇ ਐਸਸੀ ਬਾਈ ਬੀਸੀ ਨੂੰ ਇੱਕੀ ਸੌ ਰੁਪਈਆ ਜੀ, ਜਿਹੜੇ ਜਨਰਲ ਨੇ ਇਕਵੰਜਾ ਸੌ ਰੁਪਈਆ ਦੇਣ ਦਾ ਫੈਸਲਾ ਕੀਤਾ।
ਇਸ ਤੋਂ ਵੱਧ ਨਹੀਂ ਦੋਗੇ ਮੰਤਰ?
ਨਹੀਂ ਜੀ।
ਔਰ ਜੇ ਕੋਈ ਫਿਰ ਵੀ ਧੱਕਾ ਕਰੇ ਫਿਰ?
ਫਿਰ ਕੋਈ ਨਹੀਂ, ਪੰਚਾਇਤ ਨਾਲ ਸਾਰੀ ਫਿਰ ਉਹ ਪਰਿਵਾਰ ਦੇ ਨਾਲ ਖੜਾਂਗੇ।
ਤੁਸੀਂ ਐਸਡੀਐਮ ਨੇ ਮੰਗ ਪੱਤਰ ਦੇਤਾ ਹੈ?
ਦੇ ਦਿੱਤਾ ਜੀ, ਹਾਂਜੀ।
ਵਿਆਹ ਅਸੀਂ ਮਤਾ ਪਾਇਆ ਹੈ।
ਹਾਂਜੀ ਹਾਂਜੀ।